ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੋਰਟ ਤੇ ਜੀ ਕੰਮ ਚੱਲੀ ਜਾਣ ਡਿਆ ਵਾ, ਹੁਣ ਸ਼ਿਪ ਆਇਆ ਹੋਇਆ ਤੇ ਤੇ ਦਿਖਾਉਂਦੇ ਆ ਤੁਹਾਨੂੰ ਕੀ ਕੰਮ ਚੱਲਣ ਡਿਆ ਹੋਇਆ। ਇਧਰੋਂ ਸ਼ਿਪ ਦਾ ਵਿਊ ਥੱਲਿਓਂ ਜੀ ਆ ਪੂਰਾ ਸ਼ਿਪ, ਇਧਰੋਂ ਅਕੋਮੋਡੇਸ਼ਨ ਉੱਪਰ ਵਾਈਟ ਆ ਜਿਹੜੀ ਆ ਸਾਰੀ ਅਕੋਮੋਡੇਸ਼ਨ ਆ, ਇੱਥੇ ਰਹਿੰਦੇ ਆ ਸ਼ਿਪ ਕਰਿਊ ਮੈਂਬਰ ਜਿੰਨੇ ਵੀ ਸ਼ਿਪ ਦੇ ਵਿੱਚ ਕੰਮ ਕਰਦੇ ਆ। ਇਧਰੋਂ ਜੀ ਲੋਡਿੰਗ ਕਰਕੇ ਆ ਰਹੀ ਹੈ ਕਰੈਨ ਤੇ ਤੁਹਾਨੂੰ ਦਿਖਾਉਨੇ ਆ। ਤੇ ਪ੍ਰਮੂਵਰ ਜਿਹਨੂੰ ਆਪਣੇ ਟਰੱਕ ਕਹਿੰਦੇ ਆ, ਥੱਲੇ ਕੰਟੇਨਰ ਲੈ ਕੇ ਖੜਾ ਤੇ ਇਹਨੇ ਹੁਣ ਇੱਥੋਂ ਚੱਕਣੇ ਆ ਕੰਟੇਨਰ ਤੇ ਲੋਡ ਕਰਨੇ ਸ਼ਿਪ ਦੇ ਉੱਪਰ। ਆ ਜਿਸ ਤਰ੍ਹਾਂ ਉੱਪਰ ਦੇਖ ਰਹੇ ਆ ਨਾ ਕੰਟੇਨਰ ਸ਼ਿਪ ਦੇ, ਇਸ ਇਸ ਤਰ੍ਹਾਂ ਨਹੀਂ ਇਹਨੇ ਲੋਡ ਕਰਨੇ, ਇਹਨੇ ਅੰਦਰ ਰੱਖ ਕੇ ਆਉਣਾ ਕੰਟੇਨਰ, ਬਿਲਕੁਲ ਅੰਦਰ ਲੈ ਕੇ ਜਾਣੇ। ਇਹਦੇ ਉੱਤੇ ਕਵਰ ਹੁੰਦਾ ਇੱਕ ਐਚ ਕਵਰ, ਉਹ ਲਾਹ ਕੇ ਬੈਕ ਸਾਈਡ ਤੇ ਰੱਖੇ ਹੋਏ ਆ ਇਹਨਾਂ ਨੇ ਮਸ਼ੀਨ ਦੇ, ਤੇ ਬਿਲਕੁਲ ਅੰਦਰਲੀ ਸਾਈਡ ਇਹਨੂੰ ਲੋਡ ਕਰ ਰਿਹਾ ਕੰਟੇਨਰਾਂ ਨੂੰ ਐਚ ਕਵਰ ਦੇ, ਐਚ ਕਵਰ ਦੇ ਉੱਪਰ ਨਹੀਂ ਕਰ ਰਿਹਾ। ਇਹਨੂੰ ਜੀ ਟਵੰਟੀ ਟਵੰਟੀ ਫੁੱਟ ਦੇ ਕੰਟੇਨਰ ਕਹਿੰਦੇ ਆ, ਦੋ ਟਵੰਟੀ ਟਵੰਟੀ ਫੁੱਟ ਦੇ ਕੰਟੇਨਰ ਆ ਛੋਟੇ, ਤੇ ਜਿੱਦਾਂ ਉੱਪਰ ਆਹ ਵੱਡੇ ਦਿਸਣ ਡਏ ਹੋਏ ਆ, ਇਹ ਚਾਲੀ ਫੁੱਟ ਦਾ ਕੰਟੇਨਰ ਹੁੰਦਾ। ਜਿੱਦਾਂ ਉੱਪਰਲੀ ਸਾਈਡ ਦੇਖ ਰਿਹਾ ਹੋਣਾ ਯੈਲੋ ਕਲਰ ਦੇ, ਤੇ ਇਹ ਹੈਗੇ ਆ ਆਪਣੇ ਚਾਲੀ ਫੁੱਟ ਦੇ ਕੰਟੇਨਰ, ਇਹ ਟਵੰਟੀ ਟਵੰਟੀ ਫੁੱਟ ਦਾ ਕੰਟੇਨਰ। ਜਿੱਦਾਂ ਥੋੜ੍ਹਾ ਸਮਾਨ ਤੇ ਇਹਨਾਂ ਦੇ ਵਿੱਚ ਲੋਡ ਹੋ ਜਾਂਦਾ ਵਾ, ਜੇ ਜ਼ਿਆਦਾ ਹੋਵੇ ਤੇ ਫਿਰ ਚਾਲੀ ਫੁੱਟ ਦਾ, ਤੇ ਜੇ ਉਸ ਤੋਂ ਵੀ ਜ਼ਿਆਦਾ ਹੋਵੇ ਤੇ ਫਿਰ ਪੰਤਾਲੀ ਫੁੱਟ ਦਾ ਵੀ ਹੁੰਦਾ ਇੱਕ। ਆਹ ਵੇਖੋ ਅੰਦਰਲੀ ਸਾਈਡ ਲੋਡ ਕਰਕੇ ਆਈ ਮਸ਼ੀਨ ਜੀ। ਸਾਰੇ ਅੰਦਰ ਟਵੰਟੀ ਟਵੰਟੀ ਵਾਲੇ ਲੋਡ ਹੋਣੇ ਆ, ਟਵੰਟੀ ਫੁੱਟ ਵਾਲੇ। ਚਾਲੀ ਫੁੱਟ ਵੀ ਲੋਡ ਹੁੰਦੇ ਆ, ਬਾਕੀ ਲੋਡਿੰਗ ਦੇ ਉੱਪਰ ਹੁਣ ਡਿਪੈਂਡ ਹੁੰਦਾ ਕਿੰਨੀ ਲੋਡਿੰਗ ਆ। ਜੇ ਜ਼ਿਆਦਾ ਲੋਡਿੰਗ ਹੋਵੇ ਫਿਰ ਥੱਲੇ ਵੀ ਲੋਡ ਕਰ ਦਿੰਦੇ ਆ ਤੇ ਐਚ ਕਵਰ ਰੱਖ ਕੇ ਉਹਦੇ ਉੱਪਰ ਵੀ ਲੋਡਿੰਗ ਹੋ ਜਾਂਦੀ ਆ। ਤੇ ਜ਼ਿਆਦਾਤਰ ਜਿਹੜੇ ਟਵੰਟੀ ਟਵੰਟੀ ਵਾਲੇ ਜਾਂ ਫਰੰਟ 'ਤੇ ਹੁੰਦੇ ਸ਼ਿਪ ਦੇ, ਜਿਹਨੂੰ ਮੂੰਹ ਦੇ ਉੱਪਰ ਕਹਿੰਦੇ, ਮੂੰਹ ਜਿਹਾ ਇੱਥੇ ਬਣਿਆ ਹੁੰਦਾ, ਉੱਥੇ ਹੁੰਦੇ ਟਵੰਟੀ ਫੁੱਟ, ਜਾਂ ਅੰਡਰ ਡੈਕ ਹੁੰਦੇ ਆ ਇਹਦੇ ਅੰਦਰਲੀ ਸਾਈਡ। ਦੇਖੋ ਦੋਨੇ ਐਚ ਕਵਰ ਜੀ ਲਾਹ ਕੇ ਰੱਖੇ ਹੋਏ ਆ, ਪਰਲੀ ਸਾਈਡ ਵਾਲਾ ਵੀ ਤੇ ਇੱਕ ਇੱਧਰਲੀ ਸਾਈਡ ਵਾਲਾ ਜਿਹੜਾ ਉਹ ਵੀ, ਤੇ ਸੈਂਟਰ ਵਾਲਾ ਨਹੀਂ ਲਾਇਆ ਹੋਇਆ, ਉੱਤੇ ਲੋਡਿੰਗ ਆਲਰੇਡੀ ਹੋਈ ਹੋਈ ਆ, ਉਹ ਜਾਣੀ ਨਾ ਅਨਲੋਡਿੰਗ ਹੋਣੀ ਆ ਉਹਦੀ ਤੇ ਨਾ ਲੋਡਿੰਗ ਹੋਣੀ ਆ। ਉਹ ਜਾਣੀ ਹੋਰ ਕੰਟਰੀ ਦਾ ਸਮਾਨ ਆ, ਕੰਟੇਨਰ ਆ, ਉਹ ਕਿਤੇ ਹੋਰ ਜਾਣੇ ਆ।
ਸਾਰੀ ਇੱਦਾਂ ਹੀ loading unloading ਹੁੰਦੀ ਹੈ ਇਹਦੀ। ਇਸ ਟਾਈਮ ਲੋਡਿੰਗ ਹੋ ਰਹੀ ਆ ਤੇ ਅਨਲੋਡਿੰਗ ਦੀ ਵੀ ਵੀਡੀਓ ਬਣਾਵਾਂਗੇ ਆਪਾਂ, ਤੁਹਾਨੂੰ ਦਿਖਾਵਾਂਗੇ। ਅਨਲੋਡਿੰਗ ਵੀ ਇਸੇ ਤਰ੍ਹਾਂ ਹੀ ਹੁੰਦੀ ਆ, ਤੇ ਉਹਦੀ ਵੀ ਤੁਹਾਨੂੰ ਵੀਡੀਓ ਬਣਾ ਕੇ ਜ਼ਰੂਰ ਦਿਖਾਵਾਂਗੇ। ਇਹ ਵੀਡੀਓ ਆਪਾਂ ਕਰਦੇ ਹਾਂ ਜੀ ਇੱਥੇ ਖਤਮ, ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਦੇ ਰਹੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।